ਸਰਕਾਰ ਭੜਗੀ ਸੀ ਤੁਸੀਂ ਮੈਨੂੰ 19 ਕੀ ਹੋ ਗਈ ਐ ਇਸ ਕਰਕੇ ਮੈਂ ਹੁਣ ਤੁਹਾਡਾ ਮੁੰਡਾ ਨੌਕਰੀ ਨਹੀਂ ਦਿਵਾ ਸਕਦਾ ਤੁਹਾਡੀ ਮੈਂ ਸਰਕਰੀ ਬਣਾ ਸਕਦਾ ਤੁਹਾਡੇ ਮੈਂ ਫੈਕਟਰੀ ਨਹੀਂ ਲਾ ਸਕਦਾ ਤੁਹਾਡੇ ਮੈਂ ਕਾਰਖਾਨਾ ਨਹੀਂ ਲਾ ਸਕਦਾ ਅੱਜ ਮੌਕਾ ਆ ਗਿਆ ਪਿਆਰਾ ਚੁੱਪ ਕਰਾਓ ਪਿਆਰ ਬਾਈ ਬਾਈ ਬੇਟੇ ਬਾਈ ਚੁੱਪ ਕਰਿਓ ਬਾਈ ਜੀ ਜਦੋਂ ਤੁਸੀਂ ਆਏ ਹੋ ਭਾਸ਼ਣ ਸੁਣ ਤੇ ਫਿਰ 10 ਮਿੰਟ ਸੁਣੋ ਯਾਰ ਆਪ ਦੀਆਂ ਗੱਲਾਂ ਉਹ ਬਾਈ ਜੀ ਕੈਮਰਾ ਸਾਹਿਬ ਪੱਤਰਕਾਰ ਸਾਹਿਬ ਪਲੀਜ਼ ਆ ਗੋਈ ਨਾ ਯਾਰ ਗੱਲ ਤੁਸਤਾ ਆਪਦਾ ਹੀ ਰੋਲਾ ਪਈ। ਇਹ ਬਹਾਨਾ ਹੋਊਗਾ ਵੀ ਭਾਈ ਨੁਕਸਾਨ ਹੋ ਗਿਆ। ਅੱਜ ਕੋਈ ਬਹਾਨਾ ਨਾ ਦਿਓ ਸਰਦਾਰ ਸਾਹਿਬ ਸਾਰਾ ਪਿੰਡ ਇੱਕ ਮੋਰੀ ਚੋਂ ਨੰਗੋ। ਕਿ ਇਸ ਵਾਰੀ ਅਮਿਤ ਸਿਆਗ ਨੂੰ ਮੌਕਾ ਦਿਓ ਸਰਕਾਰ ਉਹਨਾਂ ਦੀ ਆਉਣੀ ਹੈ। ਜਿਹੜਾ ਕੋਈ ਹੋਰ ਕਿਸੇ ਪਾਰਟੀ ਨੂੰ ਵੀ ਵੋਟ ਪਾਉਂਦਾ ਉਹਨੂੰ ਵੀ ਜਾ ਕੇ ਕਹੋ। ਅਗਲੀ ਵਾਰੀ ਕਹੇ ਅਸੀਂ ਤੁਹਾਡੇ ਮਗਰ ਪਾਵਾਂਗੇ ਜੇ ਇਹਨੇ ਕੰਮ ਨਾ ਕੀਤਾ ਤੇ ਜੇ ਕੰਮ ਨਾਲ ਨਿਵਾਤਾ ਤੇ ਕੰਮ ਕੀਤੇ ਪੂਰੇ ਫੈਕਟਰੀ ਲਈ ਕੋਈ ਹੋਰ کارਖਾਨਾ ਲਾਇਆ ਫਿਰ ਅਗਲੀ ਵਾਰੀ ਅਮਿਤ ਸਿਆਲ ਨੂੰ ਜਿਤਾ ਦੇਵਾਂਗੇ ਨਹੀਂ ਜਵਾਂ ਨਹੀਂ ਰਾਜਾ ਬੜਿੰਗਾਉਂਦਾ ਨਾ ਪਏ ਪਰ ਐਪੀ ਐਪੀ ਕੰਨ ਤੇ ਲਿਖਿਆ ਪਿਆ ਕਿਸੇ ਰਿਕਸ਼ੇ ਵਾਲੇ ਨੂੰ ਪੁੱਛ ਲਓ ਮੇਰੇ ਭਰਾ ਨੂੰ ਡੇੜੀ ਵਾਲੇ ਨੂੰ ਪੁੱਛ ਲਓ ਸੱਟੇ ਵਾਲੇ ਨੂੰ ਪੁੱਛ ਲਓ ਉਹ ਕਹਿੰਦਾ ਕਾਂਗਰਸ ਆ ਗਈ ਨਹੀਂ 60 66 ਸੀਟਾਂ ਦੇ ਨਾਲ ਫਿਰ ਆਪਾਂ ਯਾਰ ਆਪਦੇ ਕੰਮ ਲੈਣੇ ਸਮਾਦੀ ਮੇਰੇ ਅੱਗੇ ਹੋਊਗਾ ਤਾਂ ਮੈਂ ਫੋਟੋ ਵੋਟ ਖਿੱਚ ਕੇ ਆਪਦੇ ਕੋਲੇ ਰੱਖੂਗਾ ਫੋਟੋ ਚੁੱਪਚੀ ਬੀਤੇ ਅੰਦਰ ਤੇ ਕੱਲ ਨੂੰ ਜਿਹੜਾ ਕੰਮ ਜਾਊਗਾ ਜਿਹਦੀ ਅੱਖ ਨਰਮ ਹੋਵੇ ਜਿਹੜਾ ਲਿਆਗਤ ਵੀ ਤੁਹਾਡੇ ਘਰੇ ਆਉਣਾ ਹੈ ਲੀਡਰ ਸ਼ਰੀਫ ਚਾਹੀਦਾ ਹੈ ਲੁੱਚਾ ਲੰਡਾ ਨਹੀਂ ਚਾਹੀਦਾ ਗੁੰਡਾ ਨਹੀਂ ਚਾਹੀਦਾ ਉਹ ਤੁਹਾਡੇ ਘਰੇ ਵੀ ਨੁਕਸਾਨ ਕਰੇਗਾ ਸ਼ਰੀਫ ਪਿਓ ਪੁੱਤ ਹੈ ਕਿਸੇ ਦੀ ਅੱਖ ਚ ਪਾਏ ਰੱਖਦੇ ਨਹੀਂ ਮੈਨੂੰ ਗੱਲ ਸੁਣਾਈ ਰਣਵਾ ਸਾਹਿਬ ਨੇ ਕਹਿੰਦੇ ਡਾਕਟਰ ਸਾਹਿਬ ਨੂੰ ਪਿਛਲੀ ਵਾਰੀ ਕੋਈ ਮੰਦਾ ਚੰਗਾ ਬੋਲ ਗਿਆ ਇੱਕ ਵਾਰੀ ਉਥੋਂ ਪੁਲਿਸ ਫੜ ਕੇ ਲੈ ਗਈ ਛਾਂ ਨੂੰ ਪਤਾ ਲੱਗਿਆ ਡਾਕਟਰ ਸਾਹਿਬ ਨੂੰ ਪਤਾ ਲੱਗਿਆ ਪੁਲਿਸ ਫੜ ਕੇ ਲੈ ਗਈ ਡਾਕਟਰ ਸਾਹਿਬ ਕਹਿੰਦੇ ਛਡਾਓ ਉਹ ਨਾਲ ਵਾਲੇ ਕਹਿੰਦੇ ਨਹੀਂ ਜੀ ਇਹਨੂੰ ਛਡਾਉਣਾ ਨਹੀਂ ਇਹਨਾਂ ਦਾ ਗੰਦਾ ਬੋਲਿਆ ਕਹਿੰਦੇ ਯਾਰ ਕੋਈ ਗੱਲ ਨਹੀਂ ਬੋਲ ਲਿਆ ਵੇ ਗੁੱਸਾ ਆਇਆ ਹੋਣਾ ਬੋਲਿਆ ਕਿ ਉਹ ਚੰਗਾ ਸੀਗਾ ਵੀ ਜਿਹੜਾ ਕੱਪੜੇ ਲਵਾ ਕੇ ਤੇ ਪੱਡੇ ਮਰਾਵੇ ਮਗਰਲੇ ਪਾਸੇ ਦੱਸੋ ਬਈ ਦੱਸੋ ਆ ਫਿਰ ਕਹਿਣ ਬਣਾ ਲੋ ਬੋਲੋ ਯਾਰ ਸਾਨੂੰ شریف ਬੰਦਾ ਚਾਹੀਦਾ ਸੋਏ ਸ਼ਰੀਫ ਵੀ ਆ ਪੜੇ ਲਿਖੇ ਵੀ ਆ ਪੇਟ ਦੇ ਰੱਜੇ ਵੀ ਆ ਭੁੱਖੇ ਨਹੀਂ ਐ ਤੇ ਸਰਕਾਰ ਵੀ ਆ ਸਕਦੀ ਐ ਤੇ ਤੁਹਾਡੇ ਕੰਮ ਵੀ ਕਾਬਲ ਵਿਅਕਤੀ ਬਣ ਕੇ ਕਰ ਸਕਦਾ ਹੈ ਵਿਧਾਨ ਸਭਾ ਚ ਪਹਿਲੇ ਨੰਬਰ ਕਾਰਗੁਜ਼ਾਰੀ ਦਾ ਇਹਨੂੰ ਉਥੇ ਸਨਮਾਨਿਤ ਕੀਤਾ ਕਿ ਬੈਸਟ ਜਿਹੜਾ ਨੰਬਰ 1 ਵਧਾਇਕ ਹੈ ਜਿਨੇ ਵਿਧਾਨ ਕਰੀ ਤੇ ਆ ਪਾਪਾ ਕੁੜੀ ਮੁੰਡੇ ਦਾ ਰਿਸ਼ਤਾ ਕਰਦੇ ਆ ਯਾਰ ਕਿੱਥੇ ਕਰਦੇ ਆ ਜਮਾ ਮਲੰਗ ਦੇ ਵੀ ਜਿਹੜਾ ਤੜਕੇ ਮੁੱਛਾ ਘੜਾ ਕੇ ਚੜਾ ਕੇ ਤੇ ਗੇਟ ਤੇ ਖੜਾ ਲੋਕਾਂ ਨੂੰ ਗਾਲਾਂ ਕੱਢੀ ਜਾਵੇ ਨਾਲੇ ਦਿਨੂ ਬੋਲੋ ਅਸੀਂ ਚੰਗੇ ਬੰਦੇ ਤੇ ਕੀ ਸ਼ਰੀਫ ਹੋਵੇ ਕੁੜੀ ਨੂੰ ਟਾਂਗਣਾ ਕਰੇ ਵਾਲੇ ਨੂੰ ਆਖਿਆ ਮੈਂ ਆਖਿਆ ਜੇ ਇਹ ਜਿੱਤਦਾ ਹੈ ਤਾਂ ਯਾਰ ਆਪਣੇ ਕਾਂਗਰਸੀ ਵੀ ਇਹਨੂੰ ਵੋਟਾਂ ਪਾ ਦਿਓ ਜੇ ਜਿੱਤਦਾ ਜੇ ਜਿੱਤਦਾ ਹੀ ਤੇ ਲਾਲ ਆ ਕੇ ਪੁਲਸ ਨੇ ਡਾਂਗਾ ਮਾਰੀਆਂ ਹੁਣ ਕਿਸਾਨ ਅੰਦੋਲਨ ਦੇ ਵਿੱਚ ਤੇ ਇਹਨਾਂ ਨੇ ਅਸਤੀਫਾ ਨਾ ਦਿੱਤਾ ਆਵੇ ਤੇ ਅੱਜ ਕਿਸਾਨ ਉਹਨਾਂ ਨੂੰ ਵੋਟਾਂ ਪਾਉਣ ਇਹ ਬਾਈ ਜੀ ਫਿਰ ਉਹਨਾਂ ਦਾ ਕਸੂਰ ਨਹੀਂ ਕਿਸਾਨਾਂ ਦਾ ਕਸੂਰ ਹੈ ਜਿਹੜਾ ਬੰਦਾ ਭਾਜਪਾ ਦਾ ਸਾਥੀ ਰਿਹਾ ਤੇ ਜਿਹਨੇ ਮਲਾਈ ਮਲਾਈ ਖਾਵੀ ਤੇ ਹੁਣ ਇੱਧਰ ਮੇਰੇ ਕਹਿਣ ਦਾ ਮਤਲਬ ਜਿਹੜਾ ਭਾਜਪਾ ਨੂੰ ਵੋਟ ਪਾਉਂਦਾ ਉਹ ਕਿਸਾਨ ਹੀ ਨਹੀਂ ਅਮਿਤ ਨੂੰ ਜੇ ਕੋਈ ਅਮਿਤ ਨਾਲ ਗੁੱਸੇ ਹੈ ਨਾ ਵੈਸੇ ਤਾਂ ਅਮਿਤ ਨੂੰ ਵੋਟਾਂ ਪਾਓ ਜੇ ਕੋਈ ਅਮਿਤ ਨਾਲ ਗੁੱਸੇ ਹੈ ਨਾ ਨਰਾਜ ਹੋ ਗਿਆ ਆਰੇ ਨੋਟਾ ਦਾ ਬਟਨ ਨਪਿਓ ਔਰ ਭਾਜ ਪਾਣੂ ਜਿਹੜਾ ਵੋਟ ਪਾਉਂਦਾ ਉਹ ਉਹ ਕਿਸਾਨ ਹੀ મોદી ਨੇ 700 ਪਰਿਵਾਰ ਮਾਰਿਆ 700 ਜੀ ਸਾਡੇ ਪੰਜਾਬ ਦਾ ਹਰਿਆਣੇ ਦਾ ਅੱਡ ਤੁਹਾਨੂੰ ਹਾਰ ਜੇਤ ਤੇ ਸੌਣ ਭਾਦੋਨੀਆਂ ਰਾਤਾਂ ਦੇ ਵਿੱਚ ਉਥੇ ਟੈਂਟ ਲਾ ਕੇ ਬੈਠਾ ਰਿਹਾ ਪੰਜਾਬ ਦਾ ਕਿਸਾਨ ਤੇ ਅੱਜ ਯਾਰ ਫੁੱਲ ਦਾ ਝੰਡਾ ਲੱਗਿਆ ਹੋਵੇ ਪਿੰਡ ਤੇ ਉਸ ਕਿਸਾਨ ਦੇ ਘਰ ਤੇ ਮੈਨੂੰ ਲੱਗਦਾ ਸਾਰੇ ਜਾਣੇ ਜਾ ਕੇ ਉਸ ਬੰਦੇ ਨੂੰ ਕਹੋ ਵੀ ਆ ਫੁੱਲ ਨਹੀਂ ਭਾਜਪਾ ਨੂੰ ਵੋਟ ਨਹੀਂ ਪਾਉਣੀ ਆ ਯਾਰ ਪੰਜਾਬੀਆਂ ਨੇ ਇਸ ਤੇ ਲਿਆਤਾ ਸਾਡੇ ਪੰਜਾਬ ਵਾਲਿਆਂ ਨੇ ਅੱਗੇ ਸਣੀ ਦੇ ਉਹ ਜਿੱਤ ਜਾਂਦਾ ਸੀ ਭਾਜਪਾ ਦਾ ਇੱਕ ਅੱਧਾ ਐਮਪੀ ਜਿੱਤ ਜਾਂਦਾ ਸੀ 250 13 ਸੀਟਾਂ ਪੰਜਾਬ 'ਚ ਐਤਕੀ ਕਿਸਾਨਾਂ ਨੇ ਕਿਹਾ ਉਹ ਬਾਈ ਹੈਲੋ ਚੁੱਪ ਚੁੱਪ 26 ਸਾਲਾਂ 'ਚ ਪਹਿਲੀ ਵਾਰੀ ਭਾਜਪਾ ਦਾ ਖਾਤਾ ਨਹੀਂ ਖੁੱਲਣ ਦਿੱਤਾ ਪਾਰਲੀਮੈਂਟ ਦੇ ਵਿੱਚ ਪੰਜਾਬ ਪੰਜਾਬ ਵਾਲੇ ਕਿਸਾਨ ਇੱਕ ਚ ਰੜਕਦੇ ਆ ਮਿਰਿੰਦਰ ਮੋਦੀ ਜੀ ਆ ਖੜ ਕੇ ਉਹ ਦੋਵੇਂ ਅਮਿਤ ਸ਼ਾਹ ਤੇ ਮੋਦੀ ਗੱਲ ਕਰਦੇ ਆ ਇੱਕ ਵੀ ਨਹੀਂ ਆਈ ਉਹ ਕਹਿੰਦਾ ਇੱਕ ਵੀ ਨਹੀਂ ਇਹਦਾ ਇਹ ਠੋਕਣਗੇ ਤੇ ਹੁਣ ਤੁਸੀਂ ਫਿਰ ਕਿਹੜਾ ਕਿਸਾਨ ਆ ਯਾਰ ਤੁਹਾਡੇ ਚੋਂ ਜਿਹੜਾ ਬੰਦਾ ਭਾਜਪਾ ਦਾ ਹੀ ਝੰਡਾ ਲਾ ਕੇ ਉਹਨੂੰ ਵੋਟ ਪਾਈ ਜਾਂਦਾ ਉਹ ਕਿਸਾਨ ਨਹੀਂ ਜੇ ਗੁੱਸੇ ਉਹ ਨਾ ਪਾਉਣੇ ਪਰ ਠੋਲਣ ਨੂੰ ਨਹੀਂ ਵੋਟ ਪਾਉਂਦੇ ਇਸ ਕੌੜਾ ਤੇ ਰੱਖਣਾ ਸਾਨੂੰ ਬਰਬਾਦੀ ਦੇ ਕੰਢੇ ਤੇ ਰਾਹੁਲ ਗਾਂਧੀ ਨੇ ਕਿਹਾ ਮੈਂ ਦੇਊਗਾ ਲੀਗਲ ਗਾਰੰਟੀ ਐਸ ਵਾਰੀ ਲੋਕ ਸਭਾ ਚ ਬੋਲਿਆ ਅਸੀਂ ਕਿਸਾਨੀ ਅੰਦੋਲਨ ਦੇ ਸਾਰੇ ਲੋਕਾਂ ਕੋਲ ਆਏ ਪਹਿਲਾਂ ਵੀ ਐਮਐਸਪੀ 1968 ਦੇ ਵਿੱਚ ਕਾਂਗਰਸ ਨੇ ਦਿੱਤੀ ਸੀ ਸੋ ਇਹਨਾਂ ਲੋਕਾਂ ਨੂੰ ਭਜਾਉਣਾ ਹੈ ਮੇਰਾ ਦਿਲ ਤਾਂ ਕਰਦਾ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਕਰਾਂ ਪਰ ਸਮਾ ਆਜ਼ਾਦੀ जिंदा ਯਾਰ ਬਾਕੀ ਜਿੰਨਾਂ ਲੋਕਾਂ ਦੇ ਮਗਰ ਤੁਸੀਂ ਫਿਰ ਇਹਨਾਂ ਦਾ ਵੇਲਾ ਬਦਲ ਗਿਆ ਮਿੱਤਰੋ ਉੱਥੇ ਬਾਦਲ ਵਾਲਿਆਂ ਦਾ ਕੰਮ ਹੋ ਗਿਆ ਤੁਹਾਡੀ ਕਿਰਪਾ ਨਾਲ ਅਸੀਂ ਕੀਤਾ ਆ ਪਿਛਲੀ ਵਾਰੀ ਕਹਾ ਸੀ ਸਾਰੇ ਬਾਦਲ ਮਾਂਝਦੇ ਲੋਕਾਂ ਨੇ ਮਾਂਝਦੇ ਚੌੜ ਚੌੜ ਯਾਰ ਤੇ ਮਾਂ ਨਹੀਂ ਚਟਾਲਾ ਤੇ ਫਿਰ ਇਹ ਵੀ ਆਉਂਦਾ ਮਾੜਾ ਮੋਟਾ ਪਰ ਹੈ ਸਿਆਗ ਪਤੰਦਰਾ ਦੂ ਚਟਾਲੇ ਨਾਲ ਵਾਲੇ ਪਿੰਡ ਜਾਂ ਪੈਂਦਾ ਇਹਨਾਂ ਨੂੰ ਤੇ ਜੇ ਕਿਹਾ ਤੇ ਜੇ ਕਿਹਾ ਸੋ ਮੇਰੇ ਕਹਿਣ ਦਾ ਮਤਲਬ ਹੈ ਮੈਂ ਕਿਸੇ ਨੂੰ ਯਾਰ ਮਾੜਾ ਨਹੀਂ ਕਹਿੰਦਾ ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਯਾਰ ਹੁਣ ਸਦਾ ਇੱਕ ਹੀ ਯਾਰ ਯਾਰ ਕਿਦੋਂ ਸਾਡੀ ਵਾਰੀ ਆਊਗੀ ਮੈਂ ਤਾਂ ਇਸ ਕਿਹਦਾ ਗਿੱਦੜਵੇ ਦੇ ਲੋਕਾਂ ਨੇ ਲੁਧਿਆਣੇ ਦੇ ਲੋਕਾਂ ਨੇ ਯਾਰ ਵੱਡੇ ਵੱਡੇ ਰਜਵਾਰੇ ਤੁਹਾਡੇ ਭਰਾੜੀ ਹਰਾਏ ਜਿਨ੍ਹਾਂ ਨਾਲ ਜਦੋਂ ਮੱਥਾ ਐਤਕੀਦਾ ਹੁਣ ਲੋਕਾਂ ਨੂੰ ਪਤਾ ਹੋ ਗਿਆ ਆ ਜਿਹੜਾ ਪੀਪਾ ਮੰਤਰੀ ਹੈ ਰਲ ਗਿਆ ਸੀ ਸੁਖਬੀਰ ਨਾ ਨਹੀਂ ਮੈਂ ਉਦੋਂ ਵੀ ਹਰ ਸਿਮਰਤ ਨੂੰ ਹਰਾ ਦਿੰਦਾ ਜਦੋਂ ਬਠਿੰਡੇ ਉਹ ਲੜਿਆ ਸੀ ਚਾਰ ਵਾਰੀ ਜਿੱਤ ਗਿਆ ਤੁਹਾਡਾ ਮੁੰਡਾ ਤਿੰਨ ਵਾਰੀ ਐਮਐਲਏ ਤੇ ਇੱਕ ਵਾਰੀ ਐਮਪੀ 46 ਸਾਲਾਂ ਦੀ ਉਮਰ ਚ ਕਾਂਗਰਸ ਦੇ ਪ੍ਰਧਾਨ ਹੈ ਇਹ ਕਿਉਂ ਜਿੱਤਦਾ ਮੇਰਾ ਪਿਓ ਸਰਪੰਚ ਵੀ ਨਹੀਂ ਰਿਹਾ ਮੇਰਾ ਪਿਓ ਮੈਂਬਰ ਪੰਚਾਇਤ ਵੀ ਨਹੀਂ ਰਿਹਾ ਇਹ ਨੀਤਾਂ ਨੂੰ ਮਰਦਾ ਹੈ ਅਸੀਂ ਜਿਹੜਾ ਬੰਦਾ ਆਉਂਦਾ ਉਹਨੂੰ ਸਿਰ ਤੇ ਬਾਉਣੀ ਆਪਦੇ ਵੀ ਸਾਡਾ ਪਿੰਡੋਂ ਬੰਦਾ ਆ ਗਿਆ ਇਹਨਾਂ ਨੇ ਸਾਨੂੰ ਕਾਜੂ ਬਦਾਮ ਖਵਾ ਕੇ ਵੋਟਾਂ ਪਾਉਂਦੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕੋਈ ਬਹਾਨਾ ਨਹੀਂ ਦੇਣਾ ਅਮਿਤ ਸਿਆਗ ਨੂੰ ਆਹਾ ਮੌਕਾ ਇੱਕ ਵਾਰੀ ਪੀਪਾ ਪੜ ਕੇ ਦਿਲ ਖੋਲ ਕੇ ਵੋਟਾਂ ਪਾ ਦਿਓ ਕੀ ਕੰਮ ਨਾ ਹੋਇਆ ਜੇ ਸਾਡੇ ਮੁੰਡੇ ਨਾ ਲੱਗੇ ਜੇ ਫੈਕਟਰੀ ਨਾ ਕੋਈ ਇੱਥੇ ਆਈ ਸੜਕਾਂ ਗਲੀਆਂ ਸਾਡੀਆਂ ਨਾ ਬਣੀਆਂ ਨਾ ਪਾਏ ਉਹ ਗਲੀਆਂ ਦੀ ਮੈਂ ਵੀ ਕਹਿ ਨਹੀਂ ਹਾਂ ਦਾ ਸੁਬੇ ਨਾ ਔਰ ਸੱਚੇ ਪਾਤਸ਼ਾਹੀ ਕਿਰਪਾ ਨਾਲ ਹੁੱਡਿਆਂ ਨਾਲ ਵੀ ਲਿਆ ਜਾ ਕੁਮਾਰੀ ਸ਼ਰਜਾ ਨਾਲ ਵੀ ਲਿਆ ਜਾ ਤੇ ਮਾੜੀ ਬੁੱਢੀ ਰਾਜੇ ਵੜਿੰਗ ਨਾਲ ਵੀ ਹੈਗੀ ਹੈ ਤੱਕਾ ਧੁੱਕਾ ਲਾ ਕੇ ਖਿੱਚ ਕੇ ਗੱਡੀ ਗੁੱਡੀ ਚੰਡੀ ਚੁੰਡੀ ਲਵਾ ਲਾਂਗੇ ਕਿਆ ਖਵਾ ਕੇ ਸਾਰੇ ਜਣੇ ਤੇ ਸਾਰਾ ਕੰਮ ਫਤ ਸ਼ੁਕਰੀਆ ਕਰਦੇ ਹਾਂ ਤੁਹਾਡਾ ਧੰਨਵਾਦ ਢਾਈ ਤਿੰਨ ਘੰਟੇ ਲੇਟ ਹੈ ਅਗਲੇ ਪੈਣਾ ਦੀਆਂ ਗਾਵਾਂ ਕੱਢੀ ਜਾਂਦੇ ਆ ਜਿਹੜੇ ਅਗਲੇ ਪਿੰਡ ਹੈ ਨੇਚਰਲੀ ਅਗਲਾ ਕੱਢਦੇ ਹੀ ਇਹ ਗਾਲ ਅਗਲਾ ਕਹਿੰਦਾ ਯਾਰ ਤਿੰਨ ਘੰਟੇ ਹੋ ਗਏ ਫਾਈਟ ਡੰਗੇ ਪਏ ਸੋ ਮਾਫੀ ਫੇਰ ਆਵਾਂਗੇ ਜਤੋਂ ਕੇ ਬਾਅਦ ਫੇਰ ਤੁਹਾਡਾ ਧੰਨਵਾਦ ਕਰਨਾ ਆਵਾਂਗੇ ਇੱਕ ਇੱਕ ਵੋਟ 5 ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਅਮਿਸ ਸਾਹਿਬ ਨੂੰ ਜਿਤਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ